ਸੋ ਰਹੋ ਵਿਚਾਰ। ਗਰੀਬ ਨਵਾਜ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ, ਦਇਆ ਕਰ ਰਹੇ ਨੇ। ਆਓ ਸਤਿਗੁਰਾਂ ਦਾ ਪਾਵਨ ਪਵਿੱਤਰ ਗੂਜਰੀ ਕੀ ਵਾਰ ਦਾ ਜਿਹੜਾ ਸ਼ਲੋਕ ਹੈ, ਆਪਾਂ ਕੱਲ੍ਹ ਵੀ ਵਿਚਾਰਿਆ ਸੀ ਕੁਝ ਕੁ ਤੁਕਾਂ। ਸ਼ਲੋਕ ਮਹੱਲਾ ਪੰਜਵਾਂ, ਲਗੜੀ ਸੋ ਥਾਨ ਜੋੜਨ ਹਾਰੈ ਜੋੜੀਆ, ਨਾਨਕ ਲਹਿਰੀ ਲੱਖ ਸਿਆਣ ਡੁੱਬਣ ਦੇ ਨਾ ਮਾਪਿਰੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੋੜਦੇ ਆ ਪ੍ਰਮਾਤਮਾ ਦੇ ਨਾਲ, ਜੋੜਨ ਹਾਰੈ ਜੋੜੀਏ, ਜਿਹੜੇ ਖੁਦ ਜੁੜੇ ਨੇ ਉਹ ਵਾਹਿਗੁਰੂ ਦੇ ਨਾਲ ਜੋੜਦੇ ਨੇ। ਲਗੜੀ ਸੋ ਥਾਨ, ਉਹਨਾਂ ਦੀ ਪ੍ਰੀਤੀ ਸੋ ਥਾਨ ਸ੍ਰੇਸ਼ਟ ਥਾਂ ਤੇ ਲੱਗ ਜਾਂਦੀ ਹੈ। ਨਾਨਕ ਲਹਿਰੀ ਲੱਖ ਸਿਆਣ ਡੁੱਬਣ ਦੇ ਨਾ ਮਾਪਿਰੀ, ਭਾਵੇਂ ਲੱਖਾਂ ਲਹਿਰਾਂ ਨਸ਼ੇ ਵਿਸ਼ੇ ਵਿਕਾਰਾਂ ਦੀਆਂ ਵਗ ਪੈਣ, ਪਰ ਫੇਰ ਵੀ ਗੁਰੂ ਸਾਹਿਬ ਉਹਨਾਂ ਵਿੱਚ ਡੁੱਬਣ ਨਹੀਂ ਦਿੰਦੇ ਜਿਹੜੇ ਗੁਰੂ ਨਾਲ ਜੁੜ ਜਾਂਦੇ ਨੇ। ਸੋ ਆਓ ਅਗਲਾ ਪਾਵਨ ਪਵਿੱਤਰ ਬਚਨ ਕੀ ਹੈ? ਮਹੱਲਾ ਪੰਜਵਾਂ, ਬਾਨ ਪਿਹਾਵਲ ਹਿਕ ਸਾਥੀ ਲੱਧਮ, ਦੁਖ ਹਰਤਾ ਹਰ ਨਾਮਾ। ਸੋ ਵਾਹਿਗੁਰੂ ਦਾ ਨਾਮ ਆ ਨਾ ਜਿਹੜੀ ਗੁਰਬਾਣੀ ਹੈ, ਜਾਪ ਹੈ ਬਾਣੀ ਦਾ, ਉਹ ਸਾਰੇ ਸਾਡੇ ਦੁੱਖ ਹਰਨ ਵਾਲਾ, ਦੁੱਖ ਹਰਤਾ ਹਰ ਨਾਮਾ। ਹਰੀ ਦਾ, ਵਾਹਿਗੁਰੂ ਦਾ ਜਿਹੜਾ ਨਾਮ ਹੈ, ਉਹ ਸਾਰੇ ਹੀ ਦੁੱਖ ਸਾਡੇ ਹਰ ਲੈਂਦਾ, ਵਿਨਾਸ਼ ਕਰ ਦਿੰਦਾ ਹੈ। ਕਹਿੰਦੇ ਆ ਜਿਹੜਾ ਸੰਸਾਰ ਹੈ ਇਹ ਬਨ ਹੈ, ਬਨ ਹੁੰਦਾ ਜੰਗਲ, ਬਨ ਪੀਹਾਵਲ। ਕਹਿੰਦੇ ਇਹ ਬਨ ਜੰਗਲ ਦੇ ਵਿੱਚ ਜਿਹੜੀ ਮੇਰੀ ਜਿੰਦ ਹੈ ਬੜੀ ਵਿਆਕੁਲ ਹੋ ਰਹੀ ਹੈ, ਤੇ ਵਿਆਕੁਲ ਹੋਈ ਜੰਗਲ ਦੇ ਵਿੱਚ ਜਿਵੇਂ ਕੋਈ ਜੀਵ ਜੰਗਲ ਦੇ ਵਿੱਚ ਗਵਾਚ ਜੇ, ਸਾਧ ਸੰਗਤ ਜੀ ਬੜਾ ਵਿਆਕੁਲ ਹੋ ਜਾਂਦਾ ਵੀ ਮੈਨੂੰ ਇੱਥੋਂ ਕੋਈ ਕੱਢਣ ਵਾਲਾ ਆ ਜੇ, ਉਹ ਲੱਭਦਾ ਰਹਿੰਦਾ। ਇਸੇ ਪ੍ਰਕਾਰ ਇਹ ਜਿਹੜਾ ਸੰਸਾਰ ਹੈ ਇਹ ਜੰਗਲ ਰੂਪ ਹੈ, ਬੜਾ ਭਿਆਨਕ ਹੈ। ਸਾਧ ਸੰਗਤ ਜੀ, ਕਾਮ ਕ੍ਰੋਧ ਮੋਹ ਵਿਸ਼ੇ ਵਿਕਾਰ ਇਹ ਸਾਰੇ ਬੈਰੀ ਦਲ ਇਹ ਜੰਗਲ ਦੇ ਵਿੱਚ ਹਨ। ਸੋ ਇਹ ਤੋਂ ਬਚਣ ਵਾਸਤੇ ਜਿਹੜੀ ਜਿੰਦ ਆ ਸਾਧ ਸੰਗਤ ਜੀ ਬੜੀ ਵਿਆਕੁਲ ਹੈ, ਲੱਭ ਰਹੀ ਹੈ ਕਿ ਕੋਈ ਇਹੋ ਜਿਹਾ ਸਾਥੀ ਹੋਵੇ ਜਿਹੜਾ ਮੇਰਾ ਸਾਥ ਨਿਭਾਵੇ ਤੇ ਇਹ ਤੋਂ ਮੈਨੂੰ ਬਚਾ ਦੇ। ਬਨ ਪੀਹਾਵਲ, ਪੀਹਾਵਲ ਮਤਲਬ ਬੜੀ ਵਿਆਕੁਲ। ਇੱਕ ਸਾਥੀ, ਇੱਕ ਦਾ ਮਤਲਬ ਇੱਕ ਸਾਥੀ ਮੈਨੂੰ ਕੋਈ ਲੱਧਮ ਲੱਭ ਜੇ, ਤੇ ਦੁੱਖ ਹਰਤਾ ਹਰ ਨਾਮਾ। ਤੇ ਸਾਧ ਸੰਗਤ ਜੀ ਵਾਹਿਗੁਰੂ ਦਾ ਨਾਮ ਹੈ ਜਿਹੜਾ ਸਾਡੇ ਪਰਲੋਕ ਤੱਕ ਸਾਨੂੰ ਇਹਨਾਂ ਚੀਜ਼ਾਂ ਤੋਂ ਬਚਾ ਲੈਂਦਾ, ਐਸੇ ਭਿਆਨਕ ਜੰਗਲਾਂ ਤੋਂ ਸਾਡੀ ਜਿੰਦ ਨੂੰ ਬਚਾ ਲੈਂਦਾ। ਗੁਰੂ ਸਾਹਿਬ ਕਹਿੰਦੇ ਫੇਰ ਮੈਨੂੰ ਵਿਆਕੁਲ ਹੋਈ ਮੇਰੀ ਜਿੰਦ ਨੂੰ ਇੱਕ ਸਾਥੀ ਲੱਭਿਆ, ਵਾਹਿਗੁਰੂ ਦਾ ਨਾਮ, ਉਹ ਪਰਮਾਤਮਾ ਲੱਭਿਆ ਜਿਹਨੇ ਸਾਰੇ ਮੇਰੇ ਦੁੱਖ ਹਰ ਲਏ ਹਨ, ਕਾਮ ਕ੍ਰੋਧ ਮੋਹ ਹੰਕਾਰ ਵਿਸ਼ੇ ਵਿਕਾਰ।
ਇਹ ਸਾਰੇ ਉਸ ਸਾਥੀ ਨੇ ਹਰ ਲਏ। ਪਾਰ ਬ੍ਰਹਮ ਭਇਓ ਸਾਥੀ, ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਸੋ ਇਸ ਤਰ੍ਹਾਂ ਵਾਹਿਗੁਰੂ ਪ੍ਰਮਾਤਮਾ ਨੂੰ ਆਪਣਾ ਸਾਥੀ ਬਣਾਈਏ, ਜਿਹਨੇ ਸਾਧ ਸੰਗਤ ਜੀ ਸਾਰੇ ਹੀ ਸਾਡੇ ਦੁੱਖ ਹਰ ਲੈਣੇ ਨੇ। ਔਰ ਇਹ ਸਾਥੀ ਜਿਹੜਾ ਹੈ, ਇਹ ਲੋਕ ਤੇ ਪਰਲੋਕ ਦਾ ਸਾਡਾ ਸਾਥੀ ਹੈ, ਲੋਕ ਤੇ ਪਰਲੋਕ ਦਾ। ਐਸੇ ਸਾਥੀ ਨੂੰ ਆਪਣਾ ਸਾਥੀ ਬਣਾਓ ਜਿਹੜਾ ਪਰਲੋਕ ਤੱਕ ਸਾਡੇ ਨਾਲ ਜਾਵੇ। ਦੁਨੀਆ ਦੇ ਦੋਸਤ ਮਿੱਤਰ ਸਾਥੀ ਹੈ ਨੇ, ਸਾਥ ਚਾਹੀਦਾ ਹੈ, ਪਰ ਇਹਨਾਂ ਦਾ ਸਾਥ ਕਿੱਥੋਂ ਤੱਕ ਹੈ ਸਾਧ ਸੰਗਤ ਜੀ? ਮਹਾਰਾਜ ਕਹਿੰਦੇ ਇਹ ਸੰਸਾਰ ਤੱਕ ਰਹਿਣਗੇ ਬਸ, ਕੀ ਪਤਾ ਅੱਧੇ ਵਿੱਚੋਂ ਹੀ ਭੱਜ ਜਾਂਦੇ ਆ। ਸੋ ਕੁਝ ਕੁ ਹੁੰਦੇ ਆ ਜਿਹੜੇ ਸਾਡੀ ਚਿਖਾ ਤੱਕ ਸਾਡੇ ਨਾਲ ਜਾਂਦੇ, ਬਸ ਉਦੋਂ ਪਹਿਲਾਂ ਪਹਿਲਾਂ ਨਹੀਂ ਤਾਂ ਸਾਥ ਛੱਡ ਜਾਂਦੇ। ਇਸ ਕਰਕੇ ਗੁਰਮੁਖ ਪਿਆਰਿਓ, ਜਿਹੜਾ ਸਾਡਾ ਸਾਥੀ ਲੋਕ ਤੇ ਪਰਲੋਕ ਦਾ ਵਾਹਿਗੁਰੂ, ਉਹਨੂੰ ਆਪਣਾ ਸਾਥੀ ਬਣਾਈਏ, ਉਹ ਸਾਡੇ ਸਾਰੇ ਦੁੱਖ ਹਰ ਲਏਗਾ। ਮਹਾਰਾਜ ਅਗਲਾ ਬਚਨ ਕਰਦੇ, ਬਲ ਬਲ ਜਾਈ ਸੰਤ ਪਿਆਰੇ, ਨਾਨਕ ਪੂਰਨ ਕਾਮਾ। ਕਹਿੰਦੇ ਐਸੇ ਮਹਾਪੁਰਸ਼ਾਂ ਤੋਂ, ਸਾਧੂਆਂ ਤੋਂ, ਰੱਬ ਦੇ ਪਿਆਰਿਆਂ ਤੋਂ, ਸੰਤਾਂ ਤੋਂ, ਜਿਹੜੇ ਸਤਸੰਗੀ ਹੈ ਉਹੀ ਅਸਲੀ ਸੰਤ ਨੇ। ਕਹਿੰਦੇ ਐਸੇ ਮਹਾਪੁਰਸ਼ਾਂ ਤੋਂ, ਸੰਤਾਂ ਤੋਂ ਅਸੀਂ ਬਲਿਹਾਰ ਜਾਂਦੇ ਹਾਂ। ਬਲ ਬਲ ਜਾਈ ਸੰਤ ਪਿਆਰੇ, ਨਾਨਕ ਪੂਰਨ ਕਾਮਾ। ਜਿਨ੍ਹਾਂ ਨੇ ਸਾਧ ਸੰਗਤ ਜੀ ਸੰਸਾਰ ਦੇ ਅੰਦਰ ਆ ਕੇ ਪੂਰਨ ਕਾਮਾ, ਪੂਰਨ ਕਾਰਜ ਕੀਤਾ, ਵਾਹਿਗੁਰੂ ਦਾ ਨਾਮ ਆਪ ਵੀ ਜਪਿਆ ਤੇ ਹੋਰਾਂ ਨੂੰ ਵੀ ਜਪਾਇਆ। ਐਸੇ ਮਹਾਪੁਰਸ਼ਾਂ ਤੋਂ, ਸਤ ਸੰਗੀਆਂ ਤੋਂ ਮੈਂ ਬਲਿਹਾਰ ਜਾਂਦਾ ਹਾਂ। ਅਗਲਾ ਪਾਵਨ ਬਚਨ ਪੌੜੀ ਦੇ ਰੂਪ ਵਿੱਚ ਉਚਾਰਨ ਕਰਦੇ ਆ। ਪੌੜੀ ਦਾ ਅਰਥ ਉਸ ਦਿਨ ਵੀ ਆਪਾਂ ਦੱਸਿਆ ਸੀ, ਪੌੜੀ ਕੰਮ ਕਰਦੀ ਹੈ ਮਨੁੱਖ ਨੂੰ ਚੁਬਾਰੇ ਤੇ ਚੜਾਉਣ ਦਾ, ਮਤਲਬ ਉੱਪਰ ਨੂੰ ਲਿਜਾਣ ਦਾ। ਤੇ ਸਾਧ ਸੰਗਤ ਜੀ ਫੇਰ ਪੌੜੀ ਦਾ ਕਾਰਜ ਹੁੰਦਾ ਥੱਲੇ ਲਿਆਉਣਾ। ਇਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਪੌੜੀ ਸ਼ਬਦ ਜਿਹੜਾ ਵਰਤਿਆ, ਇਹ ਸਾਨੂੰ ਸੱਚਖੰਡ ਸਾਹਿਬ ਤੱਕ ਇਹ ਪੌੜੀ ਲੈ ਕੇ ਜਾਂਦੀ ਹੈ, ਉੱਥੋਂ ਤੱਕ। ਤੇ ਜੇ ਕੋਈ ਚੜ੍ਹਦਾ ਚੜ੍ਹਦਾ ਸਾਧ ਸੰਗਤ ਜੀ ਕੋਈ ਐਸਾ ਉਹ ਤੋਂ ਦੋਸ਼ ਹੋ ਜੇ ਤੇ ਫਿਰ ਇਹ ਪੌੜੀ ਉਹਨੂੰ ਥੱਲੇ ਵੀ ਲਿਆਉਂਦੀ ਹੈ, ਉੱਥੇ ਜਿੱਥੋਂ ਚੱਲਿਆ ਹੁੰਦਾ। ਆਖੋ ਸਤਨਾਮ। ਇਹ ਪੌੜੀ ਦਾ ਭਾਵ ਇਹ ਹੈ, ਪੌੜੀ ਪਾਈਅਨ ਸਭ ਨਿਧਾਨ, ਤੇਰਾ ਰੰਗ ਰਤਿਆ।
ਕਹਿੰਦੇ ਜਿਹੜੇ ਵਾਹਿਗੁਰੂ ਦੇ ਨਾਮ ਦੇ ਵਿੱਚ ਰੰਗੇ ਜਾਂਦੇ ਆ ਤੇ ਉਹ ਸਾਰੇ ਨਿਧਾਨ, ਸਭ ਨਿਧਾਨ। ਕਹਿੰਦੇ ਵਾਹਿਗੁਰੂ ਦਾ ਜਿਹੜਾ ਖਜ਼ਾਨਾ ਜਿਹਦੇ ਵਿੱਚ ਸਾਰੀਆਂ ਵਸਤੂਆਂ ਨੇ ਤੇ ਉਹਨੂੰ ਪਾ ਲੈਂਦੇ ਹਨ। ਪਾਈਅਨ ਸਭ ਨਿਧਾਨ, ਜਿਹਦੇ ਵਿੱਚ ਸਾਰੀਆਂ ਵਸਤੂਆਂ ਉਹ ਖਜ਼ਾਨੇ ਨੂੰ ਜਿਹੜੇ ਭਾਈ ਨਾਮ ਜਪਣ ਵਾਲੇ ਆ, ਜਿਹੜੇ ਨਾਮ ਦੇ ਰੰਗ ਵਿੱਚ ਰੱਤੇ ਜਾਂਦੇ ਆ, ਉਹ ਪਾ ਲੈਂਦੇ ਹਨ। ਨਾ ਹੋਵੀ ਪਛੋਤਾਉ ਤੁਧਨੋ ਜਪਤਿਆਂ। ਸੋ ਵਾਹਿਗੁਰੂ ਦਾ ਨਾਮ ਜਪਦਿਆਂ ਹੋਇਆਂ, ਉਹਦੀ ਭਗਤੀ ਕਰਦਿਆਂ ਹੋਇਆਂ, ਸੇਵਾ ਕਰਦਿਆਂ ਹੋਇਆਂ ਮਨੁੱਖ ਮਗਰੋਂ ਪਛਤਾਉਂਦਾ ਨਹੀਂ, ਪਛੋਤਾਵਾ ਨਹੀਂ ਹੁੰਦਾ। ਨਾ ਹੋਵੀ ਪਛੋਤਾਓ ਤੁਧਨੋ ਜਪਤਿਆਂ, ਉਹਨੂੰ ਜਪਦਿਆਂ ਹੋਇਆਂ ਕੋਈ ਪਛਤਾਵਾ ਨਹੀਂ ਹੁੰਦਾ। ਨਹੀਂ ਤਾਂ ਇੱਥੇ ਬੜੇ ਤਰ੍ਹਾਂ ਦੇ ਗੁਰੂ ਪੀਰ ਹੈ ਜਿਨ੍ਹਾਂ ਨੂੰ ਅਸੀਂ ਬੜਾ ਪੂਜਦੇ ਹਾਂ, ਸਾਧ ਸੰਗਤ ਜੀ ਬੜਾ ਉਹਨਾਂ ਨੂੰ ਧਿਆਉਂਦੇ ਹਾਂ, ਪਰ ਬਾਅਦ ਵਿੱਚ ਜਦੋਂ ਉਹਨਾਂ ਦੇ ਪਾਜ ਖੁੱਲ੍ਹਦੇ ਆ, ਪਤਾ ਲੱਗਦਾ ਵੀ ਇਹ ਤਾਂ ਐਡੇ ਵੱਡੇ ਠੱਗ ਸੀ। ਇਹਨਾਂ ਨੇ ਜਿੱਥੇ ਸੰਸਾਰ ਨੂੰ ਲੁੱਟਿਆ, ਮਾਇਆ ਲੁੱਟੀ ਆ, ਉੱਥੇ ਸਰੀਰਾਂ ਦੇ ਸ਼ੋਸ਼ਣ ਕੀਤੇ ਨੇ, ਇਸ ਕਰਕੇ ਪਖੰਡੀ ਨਿਕਲੇ ਨੇ। ਫਿਰ ਬਾਅਦ ਵਿੱਚ ਸਾਨੂੰ ਪਛਤਾਉਣਾ ਪੈਂਦਾ। ਆਖੋ ਸਤਨਾਮ। ਬੜੇ ਗੁਰੂ ਐਸੇ ਹੋਏ ਆ ਨਾ ਦੇਹਧਾਰੀ, ਜਿਨ੍ਹਾਂ ਦਾ ਜਦੋਂ ਪਾਜ ਖੁੱਲ੍ਹਿਆ, ਜੀਵਨ ਦੇਖਿਆ, ਪਤਾ ਲੱਗਿਆ, ਫਿਰ ਜਿਹੜੇ ਲੋਕ ਪੂਜਦੇ ਸੀ ਜਾ ਜਾ ਕੇ ਉਹ ਹਟ ਗਏ, ਪਛਤਾਉਂਦੇ, ਕਹਿੰਦੇ ਐਵੇਂ ਹੀ ਖਰਾਬ ਕੀਤਾ ਟਾਈਮ। ਸੋ ਕਹਿਣ ਤੋਂ ਭਾਵ ਹੈ ਭਈ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਂਦੇ ਨੇ, ਉਹਨਾਂ ਨੂੰ ਕਦੇ ਪਛੋਤਾਵਾ ਨਹੀਂ ਹੁੰਦਾ। ਆਖੋ ਸਤਨਾਮ। ਗੱਜ ਕੇ ਬੋਲਿਆ ਕਰੋ, ਆਖੋ ਸਤਨਾਮ। ਨਾ ਹੋਵੀ ਪਛੋਤਾਓ ਤੁਧਨੋ ਜਪਤਿਆਂ, ਵਾਹਿਗੁਰੂ ਨੂੰ ਜਪਦਿਆਂ ਹੋਇਆਂ ਕੋਈ ਪਛਤਾਵਾ ਨਹੀਂ ਹੁੰਦਾ। ਇਸ ਕਰਕੇ ਵਾਹਿਗੁਰੂ ਦੇ ਨਾਲ ਜੁੜੋ ਭਾਈ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ। ਪਹੁੰਚ ਨਾ ਸਕੈ ਕੋਏ ਤੇਰੀ ਟੇਕ ਜਨ। ਸੋ ਜਿਹੜੇ ਜਨਾਂ ਨੂੰ, ਜਿਹੜੇ ਸੇਵਕਾਂ ਨੂੰ ਵਾਹਿਗੁਰੂ ਦੀ ਓਟ ਹੈ ਨਾ, ਉਹਦੇ ਬਰਾਬਰ ਦੂਜਾ ਕੋਈ ਪਹੁੰਚ ਨਹੀਂ ਸਕਦਾ। ਆਖੋ ਸਤਨਾਮ। ਉਹਦੀ ਪਹੁੰਚ ਏਡੀ ਵੱਡੀ ਹੋ ਜਾਂਦੀ ਹੈ ਜਿਹਨੂੰ ਗੁਰੂ ਨਾਨਕ ਦੀ ਓਟ ਹੈ। ਪਹੁੰਚ ਨਾ ਸਕੈ ਕੋਏ ਤੇਰੀ ਟੇਕ ਜਨ, ਜਿਹਨੂੰ ਤੇਰੀ ਟੇਕ ਹੈ, ਤੇਰਾ ਭਰੋਸਾ ਹੈ, ਉਹਦੇ ਬਰਾਬਰ ਦੂਜਾ ਆਮ ਕੋਈ ਨਹੀਂ ਪਹੁੰਚ ਸਕਦਾ। ਇਸ ਕਰਕੇ ਗੁਰੂ ਤੇ ਟੇਕ ਰੱਖਿਆ ਕਰੋ, ਗੁਰੂ ਤੇ ਭਰੋਸਾ ਰੱਖਿਆ ਕਰੋ। ਮਹਾਰਾਜ ਕਹਿੰਦੇ ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਹੇ। ਕਹਿੰਦੇ ਸਾਰੇ ਦੁੱਖ ਹੀ ਦਲਿੱਦਰ ਹੀ ਕੱਟੇ ਜਾਂਦੇ ਨੇ ਜਦੋਂ ਅਸੀਂ ਬਾਣੀ ਨਾਲ ਜੁੜ ਜਾਈਏ। ਸੋ ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਗੁਰ ਪੂਰੇ ਵਾਹੋ ਵਾਹੋ ਸੁਖ ਲਹਾਂ ਚਿਤਾਰ ਮਾਨ।
ਸੋ ਜਿਹਨੂੰ ਯਾਦ ਕੀਤਿਆਂ ਮਨ ਨੂੰ ਸੁੱਖ ਮਿਲਦਾ। ਵੇਖੋ, ਹਰ ਕੋਈ ਬੰਦਾ ਮਨ ਕਰਕੇ ਦੁਖੀ ਹੈ, ਉਹ ਲੱਭਦਾ ਹੈ ਕਿਤੇ ਮੇਰੇ ਮਨ ਨੂੰ ਸਕੂਨ ਮਿਲ ਜੇ। ਏਅਰ ਕੰਡੀਸ਼ਨ ਕਮਰੇ ਵੀ ਕਰਾ ਲਏ, ਏਸੀ ਲਵਾ ਲਏ, ਵਧੀਆ ਗੱਦੇ, ਡਬਲ ਬੈੱਡ, ਸਾਰਾ ਕੁਝ ਹੋ ਗਿਆ, ਫਿਰ ਵੀ ਮਨ ਨੂੰ ਸੁੱਖ ਨਹੀਂ ਮਿਲ ਰਿਹਾ। ਕੋਠੀਆਂ, ਕਾਰਾਂ, ਗੱਡੀਆਂ, ਸਾਰਾ ਕੁਝ ਹੈ, ਪਰ ਫਿਰ ਵੀ ਮਨ ਨੂੰ ਸਕੂਨ ਨਹੀਂ ਮਿਲਦਾ। ਕਹਿੰਦੇ ਗੁਰੂ ਨੂੰ ਯਾਦ ਕਰ, ਇਹਨਾਂ ਪਦਾਰਥਾਂ ਨਾਲ ਸੁੱਖ ਨਹੀਂ ਮਿਲਣਾ। ਗੁਰੂ ਨੂੰ ਕਿਤੇ ਯਾਦ ਕਰੇ ਤੇ ਇਹਦੇ ਨਾਲ ਸੁੱਖ ਮਿਲਣਾ। ਗੁਰੂ ਸਾਹਿਬ ਕੀ ਕਹਿੰਦੇ? ਗੁਰ ਪੂਰੇ, ਪੂਰੇ ਗੁਰੂ ਨੂੰ। ਵੇਖੋ, ਪੂਰੇ ਦਾ ਨਾਂ ਤਾਂ ਹੀ ਲਿਆ ਜੇ ਇੱਥੇ ਅਧੂਰੇ ਸੀ। ਗੁਰੂ ਨਾਨਕ ਸਾਹਿਬ ਨੂੰ ਬੜੇ ਅਧੂਰੇ ਗੁਰੂ ਮਿਲੇ ਜਿਹੜੇ ਆਪੇ ਗੁਰੂ ਬਣੇ ਹੋਏ ਸੀ। ਮਹਾਰਾਜ ਨੇ ਤਾਂ ਹੀ ਨਾਂ ਲਿਆ ਨਾ ਪੂਰਿਆਂ ਦਾ, ਨਹੀਂ ਤਾਂ ਲੋੜ ਹੀ ਨਹੀਂ ਸੀ। ਜੇ ਅਧੂਰੇ ਸੀ ਫੇਰ ਹੀ ਪੂਰਿਆਂ ਦਾ ਨਾਂ ਲਿਆ। ਮਹਾਰਾਜ ਕਹਿੰਦੇ ਗੁਰ ਪੂਰੇ ਵਾਹੋ ਵਾਹੋ। ਵਾਹੋ ਵਾਹੋ ਦਾ ਮਤਲਬ ਹੁੰਦਾ ਵੀ ਉਹਨੂੰ ਵਾਹ ਵਾਹ ਕਹੀਏ, ਉਹਦੀ ਸਿਫਤ ਕਰੀਏ, ਗੁਰੂ ਦੀ ਵਡਿਆਈ ਕਰੀਏ, ਵਾਹਿਗੁਰੂ ਵਾਹਿਗੁਰੂ ਕਹੀਏ, ਨਾਮ ਜਪੀਏ, ਉਹਨੂੰ ਵੱਡਾ ਕਰਕੇ ਸਲਾਹੀਏ। ਗੁਰ ਪੂਰੇ ਵਾਹੋ ਵਾਹੋ ਸੁਖ ਲਹਾਂ ਚਿਤਾਰ ਮਨ। ਹੇ ਮੇਰਿਆ ਮਨਾ, ਚਿਤਾਰ ਹੁੰਦਾ ਉਹਨੂੰ ਯਾਦ ਕਰਨਾ, ਉਹਨੂੰ ਯਾਦ ਕਰ ਕਰਕੇ ਆਪਣੇ ਮਨ ਨੂੰ ਕਹਿੰਦੇ ਸਕੂਨ ਲੈ ਲੈ ਭਾਈ, ਜੇ ਤੂੰ ਸਕੂਨ ਚਾਹੁੰਦਾ। ਇਹਨਾਂ ਚੀਜ਼ਾਂ ਨਾਲ ਸਕੂਨ ਨਹੀਂ ਮਿਲਣਾ। ਵੇਖੋ, ਕੋਈ ਕਹਿੰਦਾ ਮਾਇਆ ਨਾਲ ਸੁੱਖ ਮਿਲਣਾ, ਮਾਇਆ ਧੜਾ ਧੜਾ ਆਪਾਂ ਜੋੜ ਰਹੇ ਹਾਂ, ਕਮਾ ਰਹੇ ਹਾਂ। ਮਹਾਰਾਜ ਕਹਿੰਦੇ ਮਾਇਆ ਸਭ ਕੁਝ ਹੁੰਦੀ ਹੈ, ਮਾਇਆ ਬੜਾ ਕੁਝ ਹੁੰਦੀ ਹੈ, ਪਰ ਸਭ ਕੁਝ ਨਹੀਂ ਹੁੰਦੀ। ਮਾਇਆ ਨਾਲ ਸੋਹਣਾ ਬਿਸਤਰਾ ਖਰੀਦਿਆ ਜਾ ਸਕਦਾ ਹੈ, ਏਅਰ ਕੰਡੀਸ਼ਨ ਕਮਰਾ ਕਰਾਇਆ ਜਾ ਸਕਦਾ, ਪਰ ਨੀਂਦ ਨਹੀਂ ਖਰੀਦੀ ਜਾ ਸਕਦੀ। ਆਖੋ ਸਤਨਾਮ। ਨੀਂਦ ਖਰੀਦ ਲਊਗਾ ਕੋਈ ਮਾਇਆ ਨਾਲ? ਕਈ ਚਾਰ ਚਾਰ ਗੋਲੀਆਂ ਲੈ ਕੇ ਫੇਰ ਸੌਂਦੇ, ਕਹਿੰਦੇ ਨੀਂਦ ਹੀ ਨਹੀਂ ਆਉਂਦੀ ਰਾਤ ਨੂੰ। ਮਾਇਆ ਤਾਂ ਬੜੀ ਹੈ, ਧਨ ਦੌਲਤ ਬੜਾ, ਸਭ ਕੁਝ ਹੈ, ਪਰ ਮਾਇਆ ਨਾਲ ਸੋਹਣਾ ਬਿਸਤਰਾ ਖਰੀਦਿਆ ਜਾ ਸਕਦਾ ਹੈ, ਨੀਂਦ ਨਹੀਂ ਖਰੀਦੀ ਜਾ ਸਕਦੀ। ਮਾਇਆ ਨਾਲ 36 ਪ੍ਰਕਾਰ ਦੇ ਭੋਜਨ ਖਰੀਦੇ ਜਾ ਸਕਦੇ ਹੈ, ਪਰ ਭੁੱਖ ਨਹੀਂ ਖਰੀਦੀ ਜਾ ਸਕਦੀ। ਆਖੋ ਸਤਨਾਮ। ਭੁੱਖ ਖਰੀਦ ਲਓਗੇ ਕਿਤੇ? ਨਾ। ਇਸ ਕਰਕੇ ਸਾਧ ਸੰਗਤ ਜੀ, ਮਾਇਆ ਬੜਾ ਕੁਛ ਹੈ, ਪਰ ਸਭ ਕੁਛ ਨਹੀਂ ਹੈ ਮਾਇਆ ਵੀ। ਜੇ ਬੰਦਾ ਆਪਣਾ ਧਰਮ ਛੱਡ ਕੇ ਮਾਇਆ ਪਿੱਛੇ ਹੀ ਪੈ ਜੇ ਤੇ ਮੂਰਖਤਾਈ ਹੈ। ਇਸ ਕਰਕੇ ਮਾਇਆ ਬੜਾ ਕੁਛ ਹੈ, ਪਰ ਸਭ ਕੁਛ ਨਹੀਂ ਹੈ, ਇਹ ਜ਼ਰੂਰ ਧਿਆਨ ਰੱਖਣਾ। ਸੋ ਉਹਨੂੰ ਵਾਹਿਗੁਰੂ ਨੂੰ ਸਲਾਉਂਦੇ ਰਹੀਏ, ਯਾਦ ਕਰਦੇ ਰਹੀਏ, ਫਿਰ ਮਨ ਨੂੰ ਸੁੱਖ ਮਿਲਦਾ ਭਾਈ। ਗੁਰ ਪੈ ਸਿਫਤ ਭੰਡਾਰ ਕਰ ਮੀਂਹ ਪਾਈਐ। ਓਹੋ ਹੋ, ਮਹਾਰਾਜ ਕਹਿੰਦੇ ਜਿਹੜੀ ਗੁਰੂ ਦੀ ਸਿਫਤ ਕਰਨੀ ਹੈ ਨਾ, ਇਹ ਹਰ ਇੱਕ ਬੰਦਾ ਨਹੀਂ ਕਰ ਸਕਦਾ। ਕਰਮੀ ਪਾਈਐ, ਕਹਿੰਦੇ ਜਿਹਦੇ ਕਰਮਾਂ ਵਿੱਚ ਹੈ, ਜਿਹਦੇ ਉੱਚੇ ਕਰਮ ਹੈ, ਪੁਰਬਲੇ ਕਰਮ ਕੀਤੇ ਨੇ, ਉਹੀ ਬੰਦੇ ਗੁਰੂ ਦੀ ਸਿਫਤ ਸਲਾਹ ਕਰ ਸਕਦੇ ਆ। ਐਰਾ ਗੈਰਾ ਨਹੀਂ ਕਰ ਸਕਦਾ ਕੋਈ। ਆਖੋ ਸਤਨਾਮ। ਅਗਲਾ ਬਿਸਤਰੇ ਤੇ ਪਿਆ ਰਹੂ, ਭਾਈ ਜੀ ਬੋਲੀ ਜਾਊ, ਬਾਣੀ ਪੜ੍ਹੀ ਜਾਂਦੀ ਹੈ ਗੁਰੂ ਘਰ, ਬਿਸਤਰੇ ਤੇ ਪਏ ਰਹੇ ਨੇ, ਪਾਸੇ ਮਾਰੀ ਜਾਂਦੇ, ਨਾਲੇ ਜਾਗਦੇ ਆ। ਪੁੱਛ ਲਓ ਕਿਸੇ ਨੂੰ, ਮੈਂ ਤਾਂ ਉਦੋਂ ਉੱਠਿਆ ਜੀ ਜਦੋਂ ਤੁਸੀਂ ਹੋਕਾ ਦਿੱਤਾ ਸਵੇਰੇ, ਬੇਨਤੀ ਕੀਤੀ ਹੈ, ਪਰ ਆਇਆ ਨਹੀਂ, ਗੁਰੂ ਘਰ ਨਹੀਂ ਆਇਆ। ਆਖੋ ਸਤਨਾਮ। ਕਰਮਾਂ ਤੋਂ ਬਿਨਾਂ ਕਿਤੇ ਆਇਆ ਜਾਂਦਾ ਨਾ, ਕਰਮਾਂ ਤੋਂ ਬਿਨਾਂ ਨਹੀਂ। ਗੁਰੂ ਦਾ ਬਚਨ ਹੈ, ਕੋਈ ਸਾਡਾ ਕਥਨ ਨਹੀਂ। ਗੁਰਬਾਣੀ ਕਹਿੰਦੀ ਹੈ ਗੁਰ ਪੈ ਸਿਫਤ ਭੰਡਾਰ। ਜਿਹੜਾ ਗੁਰੂ ਦੀ ਸਿਫਤ ਦਾ ਭੰਡਾਰਾ ਨਾ, ਉਹ ਐਵੇਂ ਨਹੀਂ ਮਿਲਦਾ। ਕਰਮੀ ਪਾਈਐ, ਕਹਿੰਦੇ ਕਰਮਾਂ ਦੇ ਨਾਲ ਮਿਲਦਾ ਹੈ। ਨਾਨਕ ਸਤਿਗੁਰ ਨਦਰ ਨਿਹਾਲ ਬਹੁੜ ਨਾ ਧਾਈਐ। ਉਹ ਭਾਈ ਜੇ ਗੁਰੂ ਦੀ ਨਜ਼ਰ ਵਿੱਚ ਆ ਜਾਈਏ ਨਾ, ਤੇ ਗੁਰੂ ਸਾਹਿਬ ਨਿਹਾਲ ਤਾਂਗਿਆਂ ਦੇ ਦਾਨ ਬਖਸ਼ਦੇ, ਨਿਹਾਲ ਕਰ ਦਿੰਦੇ ਨੇ। ਜੀਵਨ ਸੁਖਾਰਤ ਹੋ ਜਾਂਦਾ ਹੈ। ਨਿਹਾਲ ਦਾ ਮਤਲਬ ਜੀਵਨ ਸਫਲ ਹੋ ਜਾਂਦਾ ਜੇ ਗੁਰੂ ਦੀ ਨਜ਼ਰ ਚ ਆ ਜਾਈਏ। ਗੁਰੂ ਗ੍ਰੰਥ ਸਾਹਿਬ ਦੀ ਨਜ਼ਰ ਦੇ ਵਿੱਚ ਆਇਆ ਕਰੋ ਰੋਜ਼। ਸਤਿਗੁਰ ਨਜ਼ਰ ਨਿਹਾਲ ਬਹੁੜ ਨਾ ਧਾਈਐ। ਬਹੁੜ ਦਾ ਅਰਥ ਹੁੰਦਾ ਮੁੜ ਕੇ, ਨਾ ਧਾਈਐ, ਧਾਈਐ ਹੁੰਦਾ ਦੌੜ ਕੇ। ਕਹਿੰਦੇ ਭਾਈ ਮੁੜ ਕੇ ਦੌੜ ਕੇ ਤੂੰ ਇਸ ਜਨਮ ਵਿੱਚ ਨਹੀਂ ਆਏਗਾ, ਤੇਰੀ ਮੁਕਤੀ ਹੋ ਜਾਵੇਗੀ। ਆਖੋ ਸਤਨਾਮ। ਜੇ ਗੁਰੂ ਦੀ ਨਜ਼ਰ ਵਿੱਚ ਆ ਜਾਏ, ਰੱਖੈ ਆਪ ਦਿਆਲ ਕਰ ਦਾਸਾਂ ਆਪਣੇ। ਸੋ ਵਾਹਿਗੁਰੂ ਪਰਮਾਤਮਾ ਜਿਹੜਾ ਉਹ ਦਇਆਲ, ਦਇਆ ਦਾ ਆਲਾ ਘਰ ਹੈ, ਦਇਆ ਦਾ ਖਜ਼ਾਨਾ ਹੈ ਵਾਹਿਗੁਰੂ। ਸੋ ਦਇਆਲ ਆਪਣੇ ਦਾਸਾਂ ਨੂੰ ਸਾਧ ਸੰਗਤ ਜੀ ਸਦਾ ਹੀ ਖੁਸ਼ ਰੱਖਦੇ ਨੇ, ਸਦਾ ਹੀ ਦਇਆਲ ਰੱਖਦੇ ਨੇ, ਆਨੰਦ ਪ੍ਰਸੰਨ ਰੱਖਦੇ ਨੇ। ਰੱਖੈ ਆਪ ਦਇਆਲ ਕਰ ਦਾਸਾਂ ਆਪਣੇ, ਜਿਹੜੇ ਗੁਰੂ ਦੇ ਦਾਸ ਬਣ ਜਾਂਦੇ ਨੇ। ਸੋ ਹਰ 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 ਨਾਮ ਜੀਵਾਂ ਸੁਣ ਸੁਣੇ। ਕਹਿੰਦੇ ਹਰੀ ਦੇ ਪਿਆਰੇ ਆ ਨਾ ਜਿਹੜੇ, ਉਹ ਭਾਈ ਹਰ ਹਰ ਨੂੰ ਜਪਦੇ ਆ, ਜਿਹੜਾ ਸਾਰੇ ਦੁੱਖ ਵਿਨਾਸ਼ ਹਰ ਲੈਂਦਾ ਹੈ। ਹਰ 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 ਨਾਮ ਜੀਵਾਂ ਸੁਣ ਸੁਣੇ। ਕਹਿੰਦੇ ਉਹ ਕਹਿੰਦੇ ਸਾਡਾ ਜੀਵਨ ਹੀ ਤਾਂ ਆਖਾਂ ਜੀਵਾਂ ਵਿਸਰੈ ਮਰ ਜਾਓ। ਕਹਿੰਦੇ ਜੇ ਤੇਰਾ ਨਾਮ ਸੁਣਦੇ ਆ, ਤੇਰੀ ਸਿਫਤ ਸੁਣਦੇ ਆ, ਤਾਂ ਸਾਡਾ ਜੀਵਨ ਆ, ਨਹੀਂ ਤਾਂ ਅਸੀਂ ਮੁਰਦਿਆਂ ਦੇ ਸਮਾਨ ਹੋਏ ਫਿਰਦੇ ਆ। ਪਿਆਰਿਓ, ਐਸੀ ਭਾਵਨਾ ਅੰਦਰ ਰੱਖੋ ਗੁਰੂ ਦੀ, ਐਸਾ ਨਿਰਮਲ ਭੈ ਗੁਰੂ ਦਾ ਅੰਦਰ ਰੱਖੋ, ਨਾ ਕਿ ਗੁਰਦੁਆਰਾ ਛੱਡ ਦਿਓ। ਇਹ ਕਾਹਦਾ ਭੈ ਹੈ? ਅੱਗੇ ਮੈਂ ਤਾਂ ਜੀ ਭੈ ਮੰਨਦਾ, ਮੈਂ ਸ਼ਰਾਬ ਪੀਣਾ ਤਾਂ ਗੁਰਦੁਆਰੇ ਨਹੀਂ ਆਉਂਦਾ। ਲੈ ਦੱਸ, ਮੈਂ ਤਾਂ ਜੀ ਤੰਬਾਕੂ ਵਰਤਦਾ, ਇਹ ਕਾਹਦਾ ਭੈ ਹੈ? ਭੈ ਰੱਖੋ ਗੁਰੂ ਦਾ, ਗੁਰੂ ਘਰ ਆਓ। ਬਾਣੀ ਦਾ ਐਸਾ ਪ੍ਰਤਾਪ ਹੈ, ਇਹ ਪੂਰਾ ਗੁਰੂ ਹੈ। ਇਹ ਸਾਡੇ ਸਾਰੇ ਸਾਨੂੰ ਇਹਨਾਂ ਨਸ਼ਿਆਂ ਤੋਂ, ਇਹਨਾਂ ਦੋਸ਼ਾਂ ਤੋਂ ਸਾਨੂੰ ਮੁਕਤ ਕਰ ਦੂਗਾ ਗੁਰੂ। ਗੁਰੂ ਦਾ ਪ੍ਰਤਾਪ ਐਸਾ, ਗੁਰੂ ਦੀ ਨਜ਼ਰ ਦੇ ਵਿੱਚ ਤਾਂ ਆਓ ਇੱਕ ਵਾਰੀ। ਅਸੀਂ ਤਾਂ ਦੂਰ ਦੂਰ ਖੜੇ ਕਰੀ ਜਾਂਦੇ ਹਾਂ। ਜਾਂ ਬਾਣੀ ਦੇ ਗੁਟਕੇ ਸਾਡੇ ਘਰਾਂ 'ਚ, ਮੈਂ ਪਹਿਲਾਂ ਵੀ ਅਰਜ਼ ਕੀਤੀ ਸੀ ਵੀ ਉਹਨਾਂ ਦਾ ਅਦਬ ਕਰੋ, ਸਤਿਕਾਰ ਕਰੋ, ਪੜ੍ਹਿਆ ਕਰੋ ਬਾਣੀ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਹਰ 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 ਨਾਮ ਜੀਵਾਂ ਸੁਣ ਸੁਣੇ। ਕਹਿੰਦੇ ਹਰੀ ਦਾ ਨਾਮ, ਹਰ ਮਤਲਬ ਰਸਨਾ ਤੋਂ, ਦੂਜਾ ਹਰ ਕਰਮ ਦੇ ਵਿੱਚ, ਤੀਜਾ ਹਰ ਹਿਰਦੇ ਦੇ ਵਿੱਚ। ਚਾਰ ਹਰ ਵਰਤੇ ਆ ਇੱਥੇ ਮਹਾਰਾਜ ਨੇ। ਹੁਣ ਹਰ ਦਾ ਅਰਥ ਤਾਂ ਇੱਕੋ ਹੀ ਹੈ, ਇੱਕ ਵਾਰੀ ਵੀ ਹਰ ਕਹਿ ਸਕਦੇ ਸੀ, ਚਾਰ ਕਿਉਂ ਕਹੇ? ਵੀ ਹਰ ਨਾਮ ਹਰੀ ਦਾ, ਤੇ ਹਰੀ ਦੇ ਨਾਮ ਨੂੰ ਕਹਿੰਦੇ ਆਪਣਾ ਜਦੋਂ ਕੰਮ ਕਰਦਾ ਕਰਮ 'ਚ ਵੀ ਲੈ ਕੇ ਆ, ਹਰੀ ਹਰੀ ਜਪ, ਵਾਹਿਗੁਰੂ ਵਾਹਿਗੁਰੂ, ਕੰਮ ਕਰਦਾ ਵੀ ਜਪੀ ਚੱਲ। ਕਹਿੰਦੇ ਦੂਜਾ ਫਿਰ ਰਸਨਾ ਦੇ ਨਾਲ ਜਪ, ਤੀਜਾ ਫਿਰ ਹਿਰਦੇ ਚੋਂ ਵੀ ਜਪ। ਆਖੋ ਸਤਨਾਮ। ਇਹ ਨਹੀਂ ਵੀ ਇਕੱਲੀ ਰਸਨਾ ਤੋਂ ਜਪਣਾ, ਇਹ ਤਾਂ ਚਾਰ ਵਾਰੀ ਹਰ ਹਰ ਕਿਹਾ ਵਾਹਿਗੁਰੂ ਨੇ, ਤਾਂ ਕਿਹਾ। ਜਿਵੇਂ ਆਪਾਂ ਕਹਿੰਦੇ ਸਿਮਰ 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 ਸੁਖ ਪਾਓ, ਹੁਣ ਅੱਖਰ ਵੀ ਉਹੀ ਹੈ, ਤਿੰਨ ਵਾਰੀ ਕਹਿ ਤਾ ਤੇ ਅਰਥ ਵੀ ਇੱਕੋ ਹੀ ਹੈ। ਇਹ ਤਿੰਨ ਵਾਰੀ ਕਹਿਣ ਦਾ ਮਤਲਬ ਹੁੰਦਾ, ਭਾਵ ਹੁੰਦਾ ਵੀ ਭਾਈ ਰਸਨਾ ਦੁਆਰਾ, ਕਰਮ ਦੁਆਰਾ, ਹਿਰਦੇ ਦੁਆਰਾ, ਤਿੰਨ ਵਾਰੀ ਤਾਂ ਵਚਨ। ਇੱਥੇ ਚਾਰ ਵਾਰੀ ਵਰਤਿਆ ਵੀ ਹਰ ਨਾਮ ਹਰੀ ਦਾ, ਹਰੀ ਦੇ ਨਾਮ ਨੂੰ ਆਪਣੇ ਕਰਮ 'ਚ, ਰਸਨਾ ਤੋਂ, ਹਿਰਦੇ 'ਚ। ਕਈ ਵਾਰੀ ਆਪਾਂ ਰਸਨਾ ਤੋਂ ਜਪੀ ਜਾਂਦੇ, ਹਿਰਦਾ ਮਨ ਕਿਤੇ ਹੋਰ ਹੀ ਤੁਰਿਆ ਫਿਰਦਾ। ਸੋ ਗੈਰ ਹਾਜ਼ਰੀ ਨਹੀਂ, ਹਾਜ਼ਰ ਹੋ ਕੇ ਨਾਮ ਜਪਣਾ। ਤੇ ਰੱਬ ਦੇ ਪਿਆਰਿਆਂ ਦਾ ਇਹ ਪਰਨ ਹੁੰਦਾ, ਉਹ ਕੰਮ ਕਰਦੇ ਵੀ ਹਰੀ ਹਰੀ ਜਪਦੇ ਐ, ਸਾਧ ਸੰਗਤ ਜੀ ਰਸਨਾ ਦੁਆਰਾ ਵੀ ਹਰੀ ਹਰੀ ਜਪਦੇ ਐ, ਹਿਰਦੇ ਚੋਂ ਵੀ ਜਪਦੇ ਐ। ਉਹ ਕਹਿੰਦੇ ਸਾਡਾ ਜੀਵਨ ਹੀ ਤਾਂ ਜੇ ਤੇਰਾ ਨਾਮ ਸੁਣਦੇ ਆ, ਤੇਰੀ ਬਾਣੀ ਸੁਣਦੇ ਆ, ਨਹੀਂ ਤਾਂ ਅਸੀਂ ਮੁਰਦੇ ਸਮਾਨ ਹੀ ਤੁਰੇ ਫਿਰਦੇ ਹਾਂ। ਆਖੋ ਸਤਨਾਮ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਇੱਥੇ ਦੇਖੋ ਮੱਛੀ ਦੀ ਉਦਾਹਰਨ ਦੇ, ਮੀਨ ਹੁੰਦੀ ਹੈ ਮੱਛੀ। ਕਹਿੰਦੇ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਬਚ ਸਕਦੀ, ਤੇ ਪਿਆਰਿਆ ਤੂੰ ਗੁਰੂ ਦੇ ਗੁਣ ਗਾਉਣ ਤੋਂ ਬਿਨਾਂ ਹੀ ਬਚਿਆ ਫਿਰਦਾ। ਕਿਵੇਂ ਬਚਿਆ ਫਿਰਦਾ ਕਹਿੰਦੇ ਤੂੰ? ਆਖੋ ਸਤਨਾਮ। ਸਿੱਖ ਬਾਣੀ ਤੋਂ ਬਿਨਾਂ ਨਹੀਂ ਤੇ ਮੱਛੀ ਪਾਣੀ ਤੋਂ ਬਿਨਾਂ ਨਹੀਂ, ਉਹ ਮੁਰਦਾ ਹੈ। ਮੱਛੀ ਨੂੰ ਪਾਣੀ ਤੋਂ ਬਾਹਰ ਕੱਢ ਦਿਓ, ਤੜਫਦੀ ਮਰ ਜਾਣਾ। ਇਸੇ ਤਰ੍ਹਾਂ ਜਿਹੜਾ ਸਿੱਖ ਹੈ, ਕਹੀ ਤਾਂ ਜਾਂਦਾ ਮੈਂ ਸਿੱਖ ਹਾਂ ਸਿੱਖ ਹਾਂ, ਪਰ ਜੇ ਬਾਣੀ ਨਹੀਂ ਪੜ੍ਹਦਾ, ਮਹਾਰਾਜ ਕਹਿੰਦੇ ਤੂੰ, ਤੇਰਾ ਹਿਰਦਾ, ਤੇਰਾ ਮਨ ਮਰਿਆ ਹੋਇਆ ਹੈ, ਤੂੰ ਬਾਣੀ ਨਹੀਂ ਪੜ੍ਹਦਾ, ਤੂੰ ਤਾਂ ਮੁਰਦਿਆਂ ਸਮਾਨ ਤੁਰਿਆ ਫਿਰਦਾ ਆਪਣੀ ਦੇਹ ਨੂੰ ਚੁੱਕ ਕੇ। ਇਸ ਕਰਕੇ ਆਓ ਗੁਰੂ ਸਾਹਿਬ ਕਿਰਪਾ ਕਰੇ, ਦਇਆ ਨਿਧ ਦਇਆ ਕਰੇ, ਗੁਰੂ ਕਾ ਉਪਦੇਸ਼ ਸੰਦੇਸ਼ ਮਨਾ ਤੇ ਵਸੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ।